ਇੱਕ ਤੋੜਾ ਵੀ ਕਿਸਾਨਾਂ ਨੂੰ ਡਾਇਆ ਦਾ ਲੈਣਾ ਕਿ ਮਤਲਬ ਐ ਲੱਗ ਰਿਹਾ ਵੀ ਪਹਾੜ ਦੇ ਬਰਾਬਰ, ਤੇ ਤਿੰਨ ਸੌ ਗੱਟਾ ਇਹ ਤੋੜੇ ਦਾ ਲੈ ਕੇ ਇੱਥੇ ਪਹੁੰਚੇ ਨੇ ਨਾਭਾ। ਹੜ੍ਹ ਪੀੜਤਾਂ ਦੀ ਆਪਣਿਆਂ ਦੀ ਆਪਣੇ ਬਾਂਹ ਫੜਦੇ ਹੁੰਦੇ ਆ, ਇਹਨਾਂ ਨੇ ਸਿੱਧ ਕਰ ਵਿਖਾਇਆ। ਜਿੱਥੇ ਸਰਕਾਰ ਫੇਲ ਹੋਈ ਆ, ਇਹੋ ਜਿਹੀਆਂ ਸੰਸਥਾ ਨੇ ਲੋਕਾਂ ਨੂੰ ਪੈਰਾਂ ਸਿਰ ਖੜਾ ਕੀਤਾ।
ਅਸੀਂ ਪਹਿਲਾਂ ਜਿਵੇਂ ਪੰਜ ਸੌ ਕੁਇੰਟਲ ਅਚਾਰ ਹੜ੍ਹ ਪ੍ਰਭਾਵਿਤ ਤੇ ਹੁਣ ਇੱਥੋਂ ਦੇ ਲੋਕਾਂ ਦੀ ਡਿਮਾਂਡ ਤੇ ਤਿੰਨ ਸੌ ਥੈਲਾ ਜਿਹੜਾ ਖਾਦ ਦਾ ਲੈ ਕੇ ਆਇਆ।
ਕਿੰਨੀ ਕੁ ਰਾਹਤ ਮਿਲੇਗੀ ਜਿਹੜੀ ਅੱਜ ਤੁਹਾਡੀ ਹੈਲਪ ਹੋ ਰਹੀ ਹੈ, ਮਦਦ ਹੋ ਰਹੀ ਹੈ?
ਬਹੁਤ ਚੰਗੀ ਗੱਲ ਇਹਨਾਂ ਸੇਵਾ ਕੀਤੀ ਕਿ ਕਿਸਾਨ ਜਿਹੜੇ ਗਰੀਬ ਆ ਉਹ ਵੀ ਬੀਜ ਲੈਣਗੇ।
ਸਾਡੀ ਇਮੇਜ ਇਹੀ ਜਿਹੀ ਬਣੀ ਰਹੇ, ਇਮੇਜ ਬਣਾਉਣ ਵਾਲਾ ਪ੍ਰਮਾਤਮਾ। ਇੱਕ ਉੱਠੂਗਾ ਤਾਂ ਹੋ ਸਕਦਾ ਉਹਦੇ ਨਾਲ ਦੇਖ ਕੇ ਦੋ ਹੋਰ ਉੱਠ ਖੜਨ।
ਅਗਸਤ ਮਹੀਨੇ ਦੇ ਵਿੱਚ ਹੜ੍ਹ ਆਉਣ ਤੋਂ ਬਾਅਦ ਜਿੱਥੇ ਪੰਜਾਬ ਦੇ ਵੱਖ-ਵੱਖ ਇੱਕ ਇਲਾਕਿਆਂ ਦੇ ਵਿੱਚ ਜਾ ਕੇ ਜਿਹੜੀਆਂ ਸਿੱਖ ਜਥੇਬੰਦੀਆਂ ਸੀ, ਐਨ ਜੀ ਓ ਸੀ ਜਾਂ ਹੋਰ ਸੰਪਰਦਾਵਾਂ ਸੀ, ਉਹਨਾਂ ਵੱਲੋਂ ਰਾਹਤ ਸਮੱਗਰੀ ਵੰਡੀ ਜਾਂਦੀ ਆ, ਮੈਡੀਕਲ ਕੈਂਪ ਲਗਾਏ ਜਾਂਦੇ ਆ। ਅੱਜ ਸਾਡੀ ਮੌਜੂਦਗੀ ਹਲਕਾ ਅਜਨਾਲਾ ਦੇ ਕਸਬਾ ਗੱਗੋਮਾਲ ਦੇ ਵਿੱਚ ਆ ਔਰ ਤੁਹਾਨੂੰ ਦੱਸ ਦਈਏ ਕਿ ਇੱਥੋਂ ਨਾਭਾ ਤੋਂ ਵਿਸ਼ੇਸ਼ ਤੌਰ ਤੇ ਸਹਿਯੋਗ ਸੰਸਥਾ ਦੇ ਜਿਹੜੇ ਮੈਂਬਰ ਨੇ, ਮੁਖੀ ਨੇ, ਉਹ ਵੀ ਪਹੁੰਚੇ ਹੋਏ ਨੇ। ਸੋ ਉਹਨਾਂ ਵੱਲੋਂ ਅੱਜ ਜਿਹੜੇ ਹੜ੍ਹ ਪੀੜਤ ਇਲਾਕੇ ਸੀ, ਹੜ੍ਹ ਪੀੜਤ ਕਿਸਾਨ ਸੀ, ਉਹਨਾਂ ਨੂੰ ਅੱਜ ਜਿਹੜੀ ਆ ਖਾਦ ਵੰਡੀ ਜਾ ਰਹੀ ਆ, ਬੀ ਬਿਜਾਈ ਦੇ ਲਈ ਬੀਜ ਵੰਡਿਆ ਜਾ ਰਿਹਾ। ਸੋ ਉਹਨਾਂ ਨਾਲ ਗੱਲਬਾਤ ਕਰਦੇ ਹਾਂ। ਹਾਂਜੀ ਸਰ, ਕੀ ਸ਼ੁਭ ਨਾਮ ਹੈ ਜੀ ਤੁਹਾਡਾ?
ਮੇਰਾ ਨਾਮ ਧਰਮਿੰਦਰ ਸਿੰਘ ਕਲੇਰ ਹੈ ਜੀ। ਤੇ ਆਪਾਂ
ਧਰਮਿੰਦਰ ਜੀ, ਕਿਸ ਤਰ੍ਹਾਂ ਸ਼ੁਰੂਆਤ ਹੁੰਦੀ ਆ ਤੁਹਾਡੀ ਸੰਸਥਾ ਦੀ? ਕਿਉਂਕਿ ਪੰਜਾਬ ਦੇ ਵਿੱਚ ਤਾਂ ਹੋਰਨਾਂ ਇਲਾਕਿਆਂ ਦੇ ਵਿੱਚ ਵੀ ਜਿਹੜੇ ਉਹ ਹੜ੍ਹ ਆਏ ਆ, ਪਰ ਤੁਸੀਂ ਇਸ ਹੀ ਇਲਾਕੇ ਨੂੰ ਕਿਉਂ ਚੁਣਿਆ?
ਉਹ ਇਸ ਕਰਕੇ ਚੁਣਿਆ ਜੀ ਵੀ ਜਦੋਂ ਹੜ੍ਹ ਆਏ ਨੇ, ਆਪਾਂ ਨਿਊਜ਼ ਦੇ ਉੱਤੇ ਖਬਰਾਂ ਸੁਣੀਆਂ ਤਾਂ ਸਾਡੇ ਸਾਨੂੰ ਵੀ ਸਾਡੇ ਸੰਸਥਾ ਦੀ ਅਸੀਂ ਮੀਟਿੰਗ ਕੀਤੀ ਵੀ ਇਹਦਾ ਕਿਸ ਤਰੀਕੇ ਨਾਲ ਆਪਾਂ ਨਿਵਾਰਨ ਕੀਤਾ ਜਾਵੇ। ਤਾਂ ਅਸੀਂ ਆਹ ਜਿਹੜੇ ਆਪਣੇ ਮੈਂਬਰ ਖੜ੍ਹੇ ਆ ਤੁਹਾਡੇ ਲਾਗੇ, ਅਸੀਂ ਸਾਰੇ ਬੰਦਿਆਂ ਨੇ ਡਿਸਾਈਡ ਕੀਤਾ ਵੀ ਆਪਾਂ ਪਰਸਨਲੀ ਜਾ ਕੇ ਵਿਜ਼ਿਟ ਕਰਕੇ ਆਉਣਾ। ਫਿਰ ਇੱਕ ਦਿਨ ਅਸੀਂ ਵਿਜ਼ਿਟ ਕੀਤਾ ਜੀ, ਸਾਰਾ ਇਲਾਕਾ ਤਕਰੀਬਨ ਜਿਹੜਾ ਵੀ ਹੈਗਾ ਸੀ ਆਪਣੇ ਹੜ੍ਹ ਪ੍ਰਭਾਵਿਤ, ਇੱਥੋਂ ਚੱਲਦੇ ਚੱਲਦੇ ਅਸੀਂ ਕਰਤਾਰਪੁਰ ਸਾਹਿਬ ਤੱਕ ਪਹੁੰਚੇ ਜੀ। ਤਾਂ ਜਿੱਥੇ ਵੀ ਸਾਨੂੰ ਐ ਲੱਗਿਆ, ਇੱਥੇ ਆ ਕੇ ਸਾਨੂੰ ਇਹ ਚੀਜ਼ ਮਹਿਸੂਸ ਹੋਈ ਵੀ ਇਹ ਲੋਕਾਂ ਜਿਹੜੇ ਹੈਗੇ ਨੇ ਉਹ ਜ਼ਿਆਦਾ ਪ੍ਰਭਾਵਿਤ ਨੇ। ਤੇ ਇੱਕ ਆਪਣਾ ਦੀਨੇ ਕੇ ਜਿਹੜਾ ਆਪਣੇ ਹਰੀਕੇ ਪੱਤਨ ਹੈੱਡ ਪੈਂਦਾ ਜੀ, ਉੱਥੇ ਦੀਨੇ ਕੇ ਪਿੰਡ ਸੀ, ਉਹ ਵੀ ਅਸੀਂ ਅਡੋਪਟ ਕੀਤਾ ਜੀ। ਉੱਥੇ ਅਸੀਂ ਆਪਣਾ ਅਚਾਰ ਦੀ ਜਿਹੜੀ ਇੱਕ ਟਰੱਕ ਅਚਾਰ ਦਾ ਉੱਥੇ ਭੇਜਿਆ ਤੇ ਇੱਕ ਟਰੱਕ ਅਚਾਰ ਦਾ ਅਸੀਂ ਇੱਥੇ ਭੇਜਿਆ ਜੀ। ਤੇ ਉਸ ਤੋਂ ਬਾਅਦ ਇਹਨਾਂ ਨਾਲ ਜਦੋਂ ਗੱਲ ਕੀਤੀ ਹੈ ਜੀ, ਤਾਂ ਇਹ ਕਹਿੰਦੇ ਵੀ ਤੁਸੀਂ ਸਾਨੂੰ ਫਿਲਹਾਲ ਸਾਨੂੰ ਅਚਾਰ ਦੀ ਲੋੜ ਹੈ, ਤਾਂ ਤੁਸੀਂ ਸਾਨੂੰ ਅਚਾਰ ਦੇ ਕੇ ਜਾਓ। ਉਸ ਤੋਂ ਬਾਅਦ ਜਦੋਂ ਬਿਜਾਈ ਦਾ ਟਾਈਮ ਆਊਗਾ ਤਾਂ ਤੁਸੀਂ ਉਦੋਂ ਸਾਡੀ ਹੈਲਪ ਕਰਨੀ ਹੈ ਜੀ। ਤੇ ਹੁਣ ਇਹਨਾਂ ਨਾਲ ਪ੍ਰਧਾਨ ਜੀ ਨਾਲ, ਸਾਡੇ ਸੰਸਥਾ ਦੇ ਪ੍ਰਧਾਨ ਨੇ ਗੁਰਵਿੰਦਰ ਸਿੰਘ ਜੀ, ਇਹਨਾਂ ਨਾਲ ਰਾਬਤਾ ਕਾਇਮ ਹੋਇਆ ਜੀ। ਤਾਂ ਇਹਨਾਂ ਨੇ ਸਾਨੂੰ ਦੱਸਿਆ ਵੀ ਸਾਨੂੰ ਇਸ ਟਾਈਮ ਦੇ ਉੱਤੇ ਬੀਜ ਦੀ, ਖਾਦ ਦੀ ਲੋੜ ਹੈ, ਤਾਂ ਉਸ ਹਿਸਾਬ ਸਿਰ ਅਸੀਂ ਇਹਨਾਂ ਨਾਲ ਰਾਬਤਾ ਕਾਇਮ ਕਰਕੇ ਫਿਰ ਅਸੀਂ ਇੱਥੇ ਪਹੁੰਚੇ ਹਾਂ ਜੀ।
ਤਾਂ ਜਿਹੜੀ ਤੁਹਾਡੀ ਸੰਸਥਾ ਹੈ ਉਹਦੇ ਵਿੱਚ ਜ਼ਿਆਦਾਤਰ ਜਿਹੜੇ ਅਧਿਆਪਕ ਹੈਗੇ ਆ, ਤਾਂ ਫਿਰ ਕਿਸ ਤਰ੍ਹਾਂ ਟਾਈਮ ਨੂੰ ਕਿਸ ਤਰ੍ਹਾਂ ਮੈਨੇਜ ਕਰ ਰਹੇ ਹੋ?
ਟਾਈਮ ਤਾਂ ਐਂ ਜੀ ਫਿਰ ਆਪਣਾ ਕੱਢਣਾ ਪੈਂਦਾ ਜੀ, ਤੇ ਜਿਵੇਂ ਹੁਣ ਦੋ ਛੁੱਟੀਆਂ ਆ ਗਈਆਂ ਸੀ ਜਾਂ ਕੋਈ ਸੰਡੇ ਸੈਟਰਡੇ ਸੰਡੇ ਦੀ ਕੋਈ ਛੁੱਟੀ ਹੁੰਦੀ ਹੈ, ਤਾਂ ਉਸ ਹਿਸਾਬ ਸਿਰਫ ਅਸੀਂ ਉਸ ਸਮੇਂ ਦੇ ਵਿੱਚ ਇਦਾਂ ਦੇ ਜਿਹੜੇ ਸੋਸ਼ਲ ਵਰਕ ਨੇ ਉਹ ਕਰ ਲੈਂਦੇ ਹਾਂ ਜੀ।
ਜਿਹੜੇ ਤੁਹਾਡੇ ਵਿਦਿਆਰਥੀ ਨੇ, ਉਹਨਾਂ ਨੂੰ ਪਤਾ ਕਿ ਤੁਸੀਂ ਇਹ ਸੰਸਥਾ ਚਲਾ ਰਹੇ ਹੋ?
ਬਿਲਕੁਲ ਜੀ, ਅਸੀਂ ਆਪਣੇ ਵਿਦਿਆਰਥੀਆਂ ਨੂੰ ਵੀ ਦੱਸਦੇ ਹਾਂ, ਉਹ ਵੀ ਆਪਣੇ ਜਿੰਨੇ ਵੀ ਅੱਜ ਜਦੋਂ ਹੁਣ ਹੜ੍ਹ ਆਏ ਨੇ ਜੀ ਸਾਡੇ ਸਕੂਲ ਇਹ ਸਾਧੋ
ਉਹ ਵੀ ਸਹਿਯੋਗ ਕਰਦੇ ਆ ਕੁਛ ਨਾ ਕੁਛ, ਦਸ ਵੀਹ ਪੰਜਾਹ।
ਸਾਡੇ ਉਹ ਵਿਦਿਆਰਥੀਆਂ ਨੇ ਵੀ ਆਪਣਾ ਤਿਲ ਫੁੱਲ ਵਿੱਚ ਪਾਇਆ ਜੀ।
ਤਾਂ ਫਿਰ ਲੱਗਦਾ ਹੈ ਕਿ ਜਿਹੜਾ ਤੁਸੀਂ ਇੱਕ ਵਧੀਆ ਕੰਮ ਦੀ ਜਿਹੜੀ ਸ਼ੁਰੂਆਤ ਕੀਤੀ ਸੀ, ਉਹਦਾ ਇੱਕ ਵਧੀਆ ਮੈਸੇਜ ਆ ਰਿਹਾ, ਕਿਉਂਕਿ ਜਿਹੜੇ ਛੋਟੇ ਬੱਚੇ ਹੁੰਦੇ ਆ, ਉਹਨਾਂ ਕਹਿੰਦੇ ਕਿ ਉਹਨਾਂ ਨੂੰ ਜੋ ਸਿਖਾਇਆ ਜਾਵੇ ਉਹੀ ਸਿੱਖਦੇ ਆ। ਤਾਂ ਆਉਣ ਵਾਲੇ ਸਮੇਂ ਦੇ ਵਿੱਚ ਜਦੋਂ ਵੱਡੇ ਹੋਣਗੇ, ਜਦੋਂ ਕਿਸੇ ਸਰਕਾਰੀ ਨੌਕਰੀ ਤੇ ਜਾਂ ਵਿਦੇਸ਼ ਕਿਤੇ ਵੀ ਜਾਣਗੇ, ਤਾਂ ਉਹਨਾਂ ਦੇ ਵਿੱਚ ਵੀ ਇਹ ਭਾਵਨਾ ਪੈਦਾ ਹੋਏਗੀ ਕਿ ਅਸੀਂ ਵੀ ਕੁਝ ਨਾ ਕੁਝ ਜਿਹੜੀ ਡੋਨੇਟ ਕੁਝ ਜ਼ਰੂਰ ਕਰਨਾ।
ਦੇਖੋ ਜੀ, ਆਪਾਂ ਨੇਕ ਕੰਮ ਕਰੀ ਜਾਓ, ਫਲ ਦੀ ਇੱਛਾ ਨਾ ਰੱਖੋ, ਪਰ ਫਿਰ ਵੀ ਅਸੀਂ ਇਹ ਸੋਚਦੇ ਹਾਂ ਵੀ ਜੇ ਅਸੀਂ ਸੌ ਵਿਦਿਆਰਥੀਆਂ ਨੂੰ ਇੱਕ ਗੱਲ ਦੱਸ ਰਹੇ ਹਾਂ, ਉਹ ਸੌ ਵਿੱਚੋਂ ਜੇ ਦਸ ਬੱਚੇ ਵੀ ਤੁਹਾਡੇ ਲੀਹਾਂ ਦੇ ਉੱਤੇ ਚੱਲ ਗਏ ਤਾਂ ਤੁਸੀਂ ਆਪਣੀ ਜ਼ਿੰਦਗੀ ਸਫਲ ਕਰ ਲਈ।
ਤਾਂ ਹਾਂਜੀ ਭਾਈ ਸਾਹਿਬ, ਕੀ ਨਾਮ ਹੈ ਜੀ ਤੁਹਾਡਾ?
ਮੇਰਾ ਨਾਮ ਹਰਜਿੰਦਰ ਸਿੰਘ ਜੀ।
ਤੁਸੀਂ ਵੀ ਅਧਿਆਪਕ ਹੋ?
ਹਾਂਜੀ, ਟੀਚਰ।
ਠੀਕ ਹੈ ਜੀ। ਤਾਂ ਅੱਜ ਤੁਸੀਂ ਪਹੁੰਚੇ ਹੋਏ ਹੋ, ਅ, ਤੁਸੀਂ ਵੀ ਇਹਨਾਂ ਦੇ ਨਾਲ ਜਿਹੜਾ ਪਹਿਲੇ ਦਿਨ ਤੋਂ ਹੀ ਇਹ ਸੇਵਾ ਕਰ ਰਹੇ ਹੋ?
ਹਾਂਜੀ, ਅਸੀਂ ਸ਼ੁਰੂ ਤੋਂ ਹੀ ਇਕੱਠੇ ਕੰਮ ਸ਼ੁਰੂ ਕੀਤਾ ਜੀ। ਇਹ ਸਹਿਯੋਗ ਸੰਸਥਾ ਦਾ ਜਦੋਂ ਵੀ ਮੁੱਢ ਬੰਨਿਆ, ਉਦੋਂ ਅਸੀਂ ਸਾਰੇ ਇਕੱਠੇ ਹੀ ਸੀਗੇ ਸ਼ੁਰੂ ਤੋਂ ਹੀ ਚੱਲੇ ਹੋਏ ਹਾਂ।
ਜੀ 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 ਭਾਈ ਸਾਹਿਬ, ਤੁਹਾਡਾ ਕੀ ਨਾਮ?
ਮੇਰਾ ਨਾਮ ਰਜੇਸ਼ ਕੁਮਾਰ ਹੈ ਜੀ।
ਤੁਸੀਂ ਵੀ ਟੀਚਰ ਹੋ?
ਅਸ- ਮੈਂ ਵੀ ਅਧਿਆਪਕ ਹਾਂ ਜੀ, ਤੇ ਇਹ ਸੰਸਥਾ ਦੇ ਵਿੱਚ ਸਿਰਫ ਅਧਿਆਪਕ ਹੀ ਨਹੀਂ ਜੁੜੇ ਹੋਏ, ਸਾਡੇ ਨਾਭਾ ਏਰੀਏ ਦੇ ਹੋਰ ਕਿੱਤੇ ਨਾਲ ਸੰਬੰਧਿਤ ਇਹਦੇ 'ਚ ਵਪਾਰੀ ਵੀ ਨੇ, ਦੁਕਾਨਦਾਰ ਵੀ ਨੇ। ਤੇ ਇਹ ਜਿਹੜਾ ਹੜ੍ਹ ਪ੍ਰਭਾਵਿਤ ਇਲਾਕਿਆਂ ਲਈ ਅਸੀਂ ਫੰਡ ਇਕੱਠਾ ਕੀਤਾ ਹੈ, ਇਹਦੇ ਵਿੱਚ ਨਾਭਾ ਦੇ ਸਾਰੇ ਹੀ ਜੋ ਸ- ਸਹਿਯੋਗੀ ਉਹਨਾਂ ਨੇ ਸਹਿਯੋਗ ਕੀਤਾ ਨਗਰ ਨਿਵਾਸੀਆਂ ਨੇ। ਨਾਲ ਹੀ ਸਾਡੇ ਇੱਕ ਪਿੰਡ ਹੈ ਦੋਦਾ, ਉੱਥੋਂ ਦੇ ਲੋਕਾਂ ਨੇ ਵੀ ਸਾਨੂੰ ਇੱਕ ਲੱਖ ਰੁਪਏ ਦੀ ਜਿਹੜੀ ਮਦਦ ਹੈ ਇੱਥੇ ਲਈ ਦਿੱਤੀ ਸੀਗੀ। ਅਸੀਂ ਪਹਿਲਾਂ ਜਿਵੇਂ ਪੰਜ ਸੌ ਕੁਇੰਟਲ ਅਚਾਰ ਹੜ੍ਹ ਪ੍ਰਭਾਵਿਤ ਤੇ ਹੁਣ ਇੱਥੋਂ ਦੇ ਲੋਕਾਂ ਦੀ ਡਿਮਾਂਡ ਤੇ ਤਿੰਨ ਸੌ ਥੈਲਾ ਜਿਹੜਾ ਖਾਦ ਦਾ ਲੈ ਕੇ ਆਇਆ, ਤੇ ਇਹਦੇ ਵਿੱਚ ਸਾਰੀ ਨਾਭਾ ਦੇ ਇਲਾ- ਇਲਾਕਾ ਨਿਵਾਸੀਆਂ ਦਾ ਯੋਗਦਾਨ ਆ। ਸਾਰਿਆਂ ਦਾ ਹੀ ਅਸੀਂ ਧੰਨਵਾਦ ਕਰਦੇ ਹਾਂ ਜਿਨ੍ਹਾਂ ਨੇ ਇਸ ਨੇਕ ਕਾਰਜ ਵਿੱਚ ਆਪਣਾ ਯੋਗਦਾਨ ਪਾਇਆ।
ਧੰਨਵਾਦ। ਹਾਂਜੀ ਸਰ, ਤੁਸੀਂ ਵੀ ਅਧਿਆਪਕ ਹੋ ਜੀ?
ਹਾਂਜੀ, ਮੈਂ ਭੁਪਿੰਦਰ ਸਿੰਘ ਮੇਰਾ ਨਾਮ।
ਕੀ ਕਹਿਣਾ ਚਾਹੁੰਦੇ ਹੋ ਤੁਸੀਂ?
ਭੁਪਿੰਦਰ ਸਿੰਘ ਹੈ ਜੀ, ਮੈਂ ਵੀ ਟੀਚਰ ਹਾਂ। ਤੇ ਜਿਹੜੀ ਸਾਡੀ ਸਹਿਯੋਗ ਸੰਸਥਾ ਇਹ ਬਹੁਤ ਵਧੀਆ ਤਰੀਕੇ ਨਾਲ ਕੰਮ ਕਰ ਰਹੀ ਹੈ ਤੇ ਸਾਨੂੰ ਬਹੁਤ ਵਧੀਆ ਸਹਿਯੋਗ ਮਿਲ ਰਿਹਾ। ਹੜ੍ਹ ਪੀੜਤਾਂ ਲਈ ਵੀ ਜੋ ਸਾਨੂੰ ਸਹਿਯੋਗ ਮਿਲਿਆ ਬਹੁਤ ਜ਼ਿਆਦਾ, ਸਾਡੇ ਏਰੀਏ ਦੇ ਪਿੰਡਾਂ ਦੇ ਵਿੱਚੋਂ ਵੀ, ਸ਼ਹਿਰ ਦੇ ਵਿੱਚੋਂ ਵੀ, ਵਪਾਰਕ ਲੋਕਾਂ ਤੋਂ ਵੀ, ਤੇ ਸਾਨੂੰ ਬਹੁਤ ਜ਼ਿਆਦਾ ਸਹਿਯੋਗ ਮਿਲਿਆ। ਤੇ ਅਸੀਂ ਪ੍ਰੈਕਟੀਕਲੀ ਤੌਰ ਤੇ ਆ ਕੇ ਦੇਖਿਆ, ਜਦੋਂ ਇੱਥੇ ਪਹਿਲਾਂ ਵੀ ਸਾਡੇ ਦੋ ਤਿੰਨ ਗੇੜੇ ਲੱਗੇ, ਤਾਂ ਪਹਿਲਾਂ ਅਸੀਂ ਦੇਖਿਆ ਵੀ ਲੋਕ ਵਾਕਈ ਹੜ੍ਹ ਤੋਂ ਪ੍ਰਭਾਵਿਤ ਨੇ, ਇਸ ਏਰੀਏ ਨੂੰ ਜ਼ਿਆਦਾ ਮਾਰ ਪਈ ਹੈ ਵੀ। ਇਸ ਕਰਕੇ ਹੀ ਅਸੀਂ ਹੁਣ ਜਿਹੜਾ ਪਹਿਲਾਂ ਪੰਜ ਸੌ ਕੁਇੰਟਲ ਜਿਹੜਾ ਸੀ ਉਹ ਹਰਾ ਚਾਰਾ ਭੇਜਿਆ ਸੀ ਅਚਾਰ ਦਾ, ਤੇ ਹੁਣ ਅਸੀਂ ਤਿੰਨ ਸੌ ਥੈਲਾ ਜਿਹੜਾ ਉਹ ਖਾਦ ਦਾ ਲੈ ਕੇ ਆਏ ਹਾਂ, ਵੀ ਤਾਂ ਜੋ ਲੋਕਾਂ ਦੀ ਸਮੇਂ ਸਿਰ ਬਿਜਾਈ ਹੋ ਸਕੇ, ਤਾਂ ਜੋ ਉਹ ਉੱਠ ਸਕਣ।
ਭਾਜੀ, ਤੁਸੀਂ ਵੀ ਅਧਿਆਪਕ ਹੋ ਜੀ?
ਹਾਂਜੀ ਸਰ, ਮੈਂ ਵੀ ਅਧਿਆਪਕ ਹਾਂ ਜੀ।
ਤਾਂ ਅੱਛਾ, ਸੰਸਥਾ ਦੇ ਪ੍ਰਧਾਨ ਹੋ ਤੁਸੀਂ।
ਹਾਂਜੀ ਹਾਂਜੀ ਹਾਂਜੀ।
ਤਾਂ ਕਹਿ ਸਕਦੇ ਕਿ ਜਿਸ ਤਰ੍ਹਾਂ ਭਾਈ ਸਾਹਿਬ ਨੇ ਦੱਸਿਆ ਸੀ ਕਿ ਇੱਕ ਲੱਖ ਰੁਪਇਆ ਜਿਹੜਾ ਹੈਗਾ ਕਿਸੇ ਨੇ ਸਹਿਯੋਗ ਦਿੱਤਾ, ਤਾਂ ਵੈਸੇ ਵੀ ਜਿਹੜੇ ਲੋਕ ਨੇ ਅਧਿਆਪਕਾਂ ਦੇ ਉੱਤੇ ਜ਼ਿਆਦਾ ਵਿਸ਼ਵਾਸ ਕਰਦੇ ਆ। ਪੰਜਾਬ ਦੇ ਵਿੱਚ ਜਿੰਨੇ ਵੀ ਸਰਕਾਰੀ ਅਦਾਰੇ ਨੇ, ਸਾਰਿਆਂ ਦੇ ਉੱਤੇ ਰਿਸ਼ਵਤ ਦਾ ਇਲਜ਼ਾਮ ਲੱਗਦੇ ਨੇ, ਇੱਕ ਅਧਿਆਪਕਾਂ ਨੂੰ ਛੱਡ ਕੇ।
ਦੇਖੋ, ਇਹ ਤਾਂ ਨਹੀਂ ਅਸੀਂ ਕਹਿ ਸਕਦੇ। ਸਾਡੀ ਇਹ ਆ ਵੀ ਸਾਡੀ ਇਮੇਜ ਇਹੋ ਜਿਹੀ ਬਣੀ ਰਹੇ, ਬਣਵਾਉਣ ਵਾਲਾ ਇਮੇਜ ਬਣਾਉਣ ਵਾਲਾ ਪ੍ਰਮਾਤਮਾ ਹੈ ਨਾ, ਆਪਾਂ ਤਾਂ ਇੱਕ ਸਾਧਨ ਬਣ ਸਕਦੇ ਹਾਂ। ਅਤੇ ਅਸੀਂ ਇਹੀ ਸੋਚਿਆ ਵੀ ਦੇਖੋ, ਜੇ ਇੱਕ ਉੱਠੂਗਾ ਤਾਂ ਹੋ ਸਕਦਾ ਉਹਦੇ ਨਾਲ ਦੇਖ ਕੇ ਦੋ ਹੋਰ ਉੱਠ ਖੜ੍ਹਨ। ਸਾਡੀ ਜਿਵੇਂ ਆਪਾਂ ਇਹ ਕਰ ਰਹੇ ਹਾਂ, ਵੀਡੀਓ ਪਾ ਰਹੇ ਹਾਂ, ਸਾਡਾ ਮਤਲਬ ਇਹ ਨਹੀਂ ਹੁੰਦਾ ਵੀ ਕੋਈ ਆਪਾਂ ਆਪਣੀ ਮਸ਼ਹੂਰੀ ਕਰੀਏ। ਇਹ ਹੁੰਦਾ ਵੀ ਦੇਖੋ, ਇੱਕ ਨੂੰ ਦੇਖ ਕੇ ਦੂਜਾ ਹਿੰਮਤ ਕਰ ਸਕਦਾ, ਮੋਟੀਵੇਟ ਹੁੰਦਾ। ਸੋ ਇਸ ਵਾਰ ਮੀਡੀਆ ਨੇ ਬਹੁਤ ਪੋਜ਼ੀਟਿਵ ਰੋਲ ਨਿਭਾਇਆ, ਲੋਕਾਂ ਨੂੰ ਮਦਦ ਕਰਨ ਲਈ ਉਤਸ਼ਾਹਿਤ ਕੀਤਾ ਤਾਂ ਜੋ ਇਸ ਪੱਧਰ 'ਤੇ ਆ ਕੇ ਲੋਕ ਪੀੜਤ ਲੋਕਾਂ ਦੇ ਨਾਲ ਖੜ੍ਹ ਸਕਣ। ਇਸ ਲਈ ਅਸੀਂ ਮੀਡੀਆ ਦਾ ਵੀ ਬਹੁਤ ਧੰਨਵਾਦ ਕਰਦੇ ਹਾਂ ਤਾਂ ਜੋ ਅੱਗੇ ਤੋਂ ਲੋਕਾਂ ਨੂੰ ਪ੍ਰੇਰਿਤ ਕਰਦੇ ਰਹਿਣ।
ਧੰਨਵਾਦ ਜੀ। ਸੋ ਤਸਵੀਰਾਂ ਤੁਹਾਨੂੰ ਅਸੀਂ ਉਸ ਅ, ਟਰਾਲੀ ਦੀਆਂ ਅਤੇ ਟਰੱਕ ਦੀਆਂ ਦਿਖਾ ਰਹੇ ਹਾਂ। ਟਰੱਕ ਦੇ ਵਿੱਚ ਜਿਹੜੀ ਡੀਏਪੀ ਲਿਆਂਦੀ ਗਈ ਹੈ ਤੇ ਜਿਹੜੇ ਅ, ਪੀੜਤ ਕਿਸਾਨ ਸਨ, ਉਹਨਾਂ ਵੱਲੋਂ ਜਿਹੜਾ ਅ, ਟਰਾਲੀ ਦੇ ਵਿੱਚ ਜਿਹੜੀ ਉਹ ਡੀਏਪੀ ਹੈਗੀ ਆ, ਉਹ ਲਿਜਾਈ ਜਾ ਰਹੀ ਹੈ। ਸੋ ਸਾਡੇ ਨਾਲ ਅ, ਕਿਸਾਨ ਆਗੂ, ਸੂਬਾ ਆਗੂ ਪਲਵਿੰਦਰ ਸਿੰਘ ਮਾਲ ਵੀ ਮੌਜੂਦ ਨੇ। ਹਾਂਜੀ ਮਾਲ ਸਾਹਿਬ, ਨਾਭਾ ਤੋਂ ਵਿਸ਼ੇਸ਼ ਤੌਰ ਤੇ ਸੰਸਥਾ ਪਹੁੰਚੀ ਆ, ਤੁਹਾਡੇ ਪਿੰਡ ਦੇ ਜਿਹੜੇ ਪੀੜਤ ਕਿਸਾਨ ਸਨ ਉਹਨਾਂ ਦੀ ਮਦਦ ਕੀਤੀ ਜਾ ਰਹੀ ਹੈ।
ਬਿਲਕੁਲ ਜੀ, ਇਹ ਉਸ ਵੇਲੇ ਪਹੁੰਚੇ ਨੇ ਜਦੋਂ ਇੱਕ ਤੋੜਾ ਵੀ ਕਿਸਾਨਾਂ ਨੂੰ ਡਾਇਆ ਦਾ ਲੈਣਾ ਕਿ ਮਤਲਬ ਐ ਲੱਗ ਰਿਹਾ ਵੀ ਪਹਾੜ ਦੇ ਬਰਾਬਰ, ਤੇ ਤਿੰਨ ਸੌ ਗੱਟਾ ਇਹ ਤੋੜੇ ਦਾ ਲੈ ਕੇ ਇੱਥੇ ਪਹੁੰਚੇ ਨੇ ਨਾਭਾ ਤੋਂ। ਸ- ਜੋਗ ਸ- ਜਿਹੜੀ ਸੰਸਥਾ ਇਹਨਾਂ ਦੀ ਚਲਾਉਂਦੇ ਨੇ, ਸਾਰੇ ਮੁਲਾਜ਼ਮ ਨੇ। ਇਹਨਾਂ ਦਾ ਬਹੁਤ ਇਲਾਕੇ ਵੱਲੋਂ ਤੇ ਭਾਰਤੀ ਕਿਸਾਨ ਏਕਤਾ ਸੰਘਰਸ਼ ਜਥੇਬੰਦੀ ਵੱਲੋਂ ਧੰਨਵਾਦ ਕਰਦੇ ਹਾਂ ਤੇ ਇਹ ਆਸ ਕਰਦੇ ਹਾਂ ਵੀ ਮਹਾਰਾਜ ਇਹਨਾਂ ਨੂੰ ਹੋਰ ਤਰੱਕੀ ਬਖਸ਼ੇ। ਹੜ੍ਹ ਪੀੜਤਾਂ ਦੀ ਆਪਣਿਆਂ ਦੀ ਆਪਣੇ ਬਾਂਹ ਫੜਦੇ ਹੁੰਦੇ ਆ, ਇਹਨਾਂ ਨੇ ਸਿੱਧ ਕਰ ਵਿਖਾਇਆ। ਜਿੱਥੇ ਸਰਕਾਰ ਫੇਲ ਹੋਈ ਆ, ਇਹੋ ਜਿਹੀਆਂ ਸੰਸਥਾ ਨੇ ਲੋਕਾਂ ਨੂੰ ਪੈਰਾਂ ਸਿਰ ਖੜ੍ਹਾ ਕੀਤਾ। ਇਹਨਾਂ ਨੂੰ ਇਹ ਪਤਾ ਵਾ ਵੀ ਕਿਸਾਨ ਨੂੰ ਚਾਲੀ ਕਿਲੋ ਬੀਜ ਪਾ ਕੇ, ਡਾਇਆ ਦੀ ਬੋਰੀ ਪਾ ਕੇ ਕਣਕ ਬੀਜ ਕੇ ਦੇਵਾਂਗੇ ਤੇ ਵੀਹ ਕੁਇੰਟਲ ਕਿਸਾਨ ਦੇ ਕਣਕ ਨਿਕਲੂਗੀ ਤੇ ਕਿਸਾਨ ਮਜ਼ਦੂਰ ਦਾ ਭਲਾ ਹੋ ਸਕਦਾ, ਉਹ ਪੈਰਾਂ ਸਿਰ ਖੜ੍ਹਾ ਹੋ ਸਕਦਾ। ਇਹ ਉਹ ਕੰਮ ਜਿਹੜਾ ਉਹ ਕਰ ਰਹੇ ਨੇ ਅਸਲੀ। ਇਹਨਾਂ ਮਾਰਗਦਰਸ਼ਕ ਕਰਕੇ ਫਿਰ ਜਿਹੜੇ ਛੋਟੇ ਕਿਸਾਨ ਵੇਖੇ, ਉਹਨਾਂ ਦੀਆਂ ਲਿਸਟਾਂ ਬਣਾ ਕੇ ਜਿੰਨੀ ਕੁ ਡਿਮਾਂਡ ਸੀ, ਅੱਗੇ ਵੀ ਇਹਨਾਂ ਨੇ ਬਹੁਤ ਸੇਵਾ ਕੀਤੀ ਇਸ ਸੰਸਥਾ ਨੇ, ਚਾਰ ਦੇ ਟਰੱਕ ਭੇਜੇ, ਹੋਰ ਸੌਦੇ, ਸਾਰਾ ਕੁਝ ਹੀ, ਬਹੁਤ ਕੁਝ ਇਹਨਾਂ ਨੇ ਅੱਗੇ ਵੀ ਸੇਵਾ ਕੀਤੀ ਆ। ਹੁਣ ਵੀ ਜਿਹੜਾ ਇਹ ਬਹੁਤ ਸੇਵਾ ਕਰ ਰਹੇ ਨੇ, ਇਹ ਟਰੱਕ ਲੈ ਕੇ ਆਏ ਨੇ, ਇਹਨਾਂ ਦਾ ਧੰਨਵਾਦ ਕਰਦੇ ਆ। ਹੋਰ ਮਹਾਰਾਜ ਇਹਨਾਂ ਨੂੰ ਤਰੱਕੀਆਂ ਦੇਵੇ।
ਹਾਂਜੀ ਭਾਈ ਸਾਹਿਬ, ਕੀ ਕਹਿਣਾ ਚਾਹੁੰਦੇ ਹੋ ਤੁਸੀਂ? ਅ, ਕਿੰਨੀ ਕੁ ਰਾਹਤ ਮਿਲੇਗੀ ਜਿਹੜੀ ਅੱਜ ਤੁਹਾਡੀ ਹੈਲਪ ਹੋ ਰਹੀ ਹੈ, ਮਦਦ ਹੋ ਰਹੀ ਹੈ?
ਬਹੁਤ ਚੰਗੀ ਗੱਲ, ਇਹਨਾਂ ਸੇਵਾ ਕੀਤੀ ਬਾਹਰੋਂ ਆਣ ਕੇ ਕਿਸਾਨਾਂ ਦੀ, ਬੜੀ ਚੰਗੀ ਗੱਲ ਹੋਈ ਹੈ ਕਿ ਕਿਸਾਨ ਜਿਹੜੇ ਗਰੀਬ ਆ ਉਹ ਵੀ ਬੀਜ ਲੈਣਗੇ, ਨਹੀਂ ਤੇ ਉਹ ਅਜੇ ਅਸੀਂ ਤਾਂ ਉਤਰੇ ਬੈਠੇ
ਤਾਂ ਲੱਗਦਾ ਹੈ ਕਿ ਜੇਕਰ ਇਹ ਤੁਹਾਨੂੰ ਰਾਹਤ ਨਾ ਮਿਲਦੀ ਤਾਂ ਤੁਹਾਡੇ ਲਈ ਮੁਸ਼ਕਲ ਹੋ ਜਾਣਾ ਸੀ, ਬਿਜਾਈ ਕਰਨ ਦੇ ਵਿੱਚ ਵੱਡੀ ਪਰੇਸ਼ਾਨੀ ਹੋਣੀ ਸੀ।
ਨਹੀਂ, ਫਿਰ ਪਰੇਸ਼ਾਨੀ ਹੋਣੀ, ਨਹੀਂ ਬੀਜੀ ਜਾਣੀ, ਨਹੀਂ ਬੀਜੀ ਜਾਣੀ।
ਨਹੀਂ ਸੀ ਬੀਜੀ ਜਾਣੀ, ਹਨਾ?
ਇਹ ਤਾਂ ਬਹੁਤ ਸੇਵਾ ਕੀਤੀ ਇਹਨਾਂ ਭਗਤਾਂ ਨੇ।
ਹੂੰ ਹੂੰ ਤਾਂ ਹੁਣ ਲੱਗਦਾ ਹੈ ਕਿ ਤੁਹਾਨੂੰ ਇਹ ਜਿਹੜੀ ਰਾਹਤ ਮਿਲੀ ਆ, ਇਹਦੇ ਨਾਲ ਤੁਸੀਂ ਸ- ਆਉਣ ਵਾਲੇ ਸਮੇਂ ਦੇ ਵਿੱਚ ਵਧੀਆ ਤਰੀਕੇ ਨਾਲ ਆਪਣੀ ਜ਼ਿੰਦਗੀ ਬਤੀਤ ਕਰ ਸਕੋਗੇ, ਸਰਵਾਈਵ ਵਧੀਆ ਕਰੋਗੇ।
ਵਧੀਆ ਵਧੀਆ ਤਰੀਕੇ, ਵਧੀਆ ਆਪਾਂ ਬਿਲਕੁਲ ਵਧੀਆ ਜ਼ਿੰਦਗੀ ਵਧੀਆ ਰੱਖਾਂਗੇ ਹੁਣ।
ਠੀਕ ਹੈ ਜੀ, ਧੰਨਵਾਦ। ਸੋ ਇਹ ਸਨ ਸਾਡੇ ਨਾਲ ਸਹਿਯੋਗ ਸੰਸਥਾ ਨਾਭਾ ਦੀ ਉਹ ਅਧਿਆਪਕ, ਜਿਨ੍ਹਾਂ ਵੱਲੋਂ ਕਿ ਇੱਕ ਬੜਾ ਵੱਡਾ ਉਪਰਾਲਾ ਕੀਤਾ ਗਿਆ ਕਿ ਕਿਉਂਕਿ ਜਿੱਥੇ ਨਾ ਇਹਨਾਂ ਵੱਲੋਂ ਜਿਹੜੀਆਂ ਆਪਣੇ ਸਕੂਲ ਦੇ ਵਿੱਚ ਜਿਹੜੇ ਛੋਟੇ ਵਿਦਿਆਰਥੀ ਨੇ ਉਹਨਾਂ ਨੂੰ ਪੜ੍ਹਾਇਆ ਜਾਂਦਾ ਆ, ਉਹਨਾਂ ਨੂੰ ਵਧੀਆ ਅ, ਸਿੱਖਿਆ ਦਿੱਤੀ ਜਾਂਦੀ ਆ, ਅਤੇ ਇਹਨਾਂ ਵੱਲੋਂ ਅ, ਜਿਹੜੀ ਅੱਜ ਪਿੰਡ ਗੱਗੋਮਾਹਲ ਦੇ ਵਿੱਚ ਆ ਕੇ ਜਿਹੜੇ ਹੜ੍ਹ ਪੀੜਤ ਕਿਸਾਨ ਸਨ ਉਹਨਾਂ ਦੀ ਅ, ਮਦਦ ਕੀਤੀ ਗਈ ਆ। ਤਾਂ ਉਹ ਜਿਹੜੇ ਕਿਸਾਨ ਸੀ, ਤੁਸੀਂ ਉਹਨਾਂ ਨੂੰ ਵੀ ਸੁਣਿਆ ਕਿ ਉਹ ਕਹਿੰਦੇ ਕਿ ਜੇਕਰ ਇਹਨਾਂ ਦੁਆਰਾ ਇਹ ਹੈਲਪ ਨਾ ਕੀਤੀ ਜਾਂਦੀ ਤਾਂ ਉਹਨਾਂ ਦੇ ਲਈ ਆਉਣ ਵਾਲੇ ਸਮੇਂ ਦੇ ਵਿੱਚ ਸਰਵਾਈਵ ਕਰਨਾ ਮੁਸ਼ਕਿਲ ਹੋ ਜਾਣਾ ਸੀ। ਸੋ ਤੁਸੀਂ ਹਮਦਰਦ ਟੀਵੀ ਨਾਲ ਜੁੜੇ ਹੋਏ ਸੀ, ਅਜਨਾਲਾ ਦੇ ਪਿੰਡ ਗੱਗੋਮਾਹਲ ਤੋਂ ਪ੍ਰਦੀਪ ਅਰੋੜਾ।